ਇਧਰ ਆ। ਆਇਓ ਓਏ ਸਟੈਲਾ, ਇਧਰ ਆ ਓਏ।
ਫੌਜੀ ਸਾਹਿਬ, ਸਾਨੂੰ ਵੀ ਦਵਾ ਦੇ ਕੋਈ ਇਹੋ ਜਿਹਾ।
ਕੋਈ ਨਹੀਂ ਜੀ, ਆਪਾਂ ਸਵਾਵਾਂਗੇ ਫਿਰ ਦੇਖ ਲਾਂਗੇ ਜੀ।
ਅੱਛਾ ਜੀ।
ਹਾਂ, ਇਹ ਤਾਂ ਛੋਟੇ ਬੱਚੇ ਆ ਜੀ। ਹੈ ਕੋਈ ਨਹੀਂ, ਕੋਈ ਨਹੀਂ, ਬੱਚੇ ਆ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਸਾਡੇ ਲਾਈਵ ਤੇ ਆਉਣ ਲਈ। ਤੇ ਇਸ ਟਾਈਮ ਆਪਾਂ ਆਏ ਆ ਈਵਨਿੰਗ ਵਾਕ ਤੇ, ਨਾਲ ਆਪਣੇ ਆ ਆਪਣੇ ਡੌਗ ਸਟੈਲਾ ਐਂਡ ਜੈਂਗੋ। ਆ ਜਾ ਪੁੱਤ ਓਏ, ਆ ਜਾਓ। ਇਸ ਟਾਈਮ ਇਹਨਾਂ ਨੇ ਵਾਕਿੰਗ ਕਰਾਈ ਦੀ ਆ, ਰਨਿੰਗ ਵਗੈਰਾ। ਆ ਜਾ, ਆ ਜਾ ਜੈਂਗੋ, ਇਹ ਹੈ ਜੈਂਗੋ। ਜੈਂਗੋ ਆ ਚਲੀ, ਆ ਜਾ ਓਏ। ਤੇ ਆਪਣੇ ਠੰਡ ਦੱਸੋ ਜੀ ਕਿਵੇਂ ਇੱਥੇ? ਸ਼ਾਮ ਨੂੰ ਠੰਡ ਹੋ ਜਾਂਦੀ ਹੈ, ਮੱਛਰ ਬਹੁਤ ਹੋ ਰੱਖਿਆ ਜਿਹੜਾ ਅੱਖਾਂ 'ਚ ਪੈਂਦਾ। ਤੇ ਇਸ ਟਾਈਮ ਇਹਨਾਂ ਨੂੰ ਲੈ ਆਈਦਾ ਆਪਾਂ ਬਾਹਰ ਸ਼ਾਮ ਨੂੰ। ਆ ਜਾ ਪੁੱਤ ਓਏ ਸਟੈਲਾ, ਬਹਿ ਜਾ ਪੁੱਤ। ਇਹ ਸਟੈਲਾ ਜੀ, ਬੈਠ, ਬੈਠ ਜਾ ਸਟੈਲਾ, ਬੈਠ ਜਾ, ਬੈਠ ਜਾ ਪੁੱਤ। Sit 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 sit. ਤੇ ਉਧਰ ਜੈਂਗੋ ਹਰੇ ਚਾਰੇ 'ਚ ਫਿਰਦਾ। ਆ ਜਾ ਓਏ ਜੈਂਗੋ, ਆ ਜਾ ਪੁੱਤ ਓਏ, ਇਧਰ ਇਧਰ ਇਧਰ। ਗੱਡੀਆਂ ਆਉਂਦੀਆਂ, ਮੋਟਰਸਾਈਕਲ ਆਉਂਦੇ ਆ, ਇਧਰ ਆ ਜਾਓ। ਤੇ ਇਸ ਟਾਈਮ ਇਹਨਾਂ ਨੂੰ ਸ਼ਾਮ ਨੂੰ ਲੈ ਆਈਦਾ ਆਪਾਂ ਇਧਰ ਹੀ ਰੋਡ ਤੇ ਵਾਕਿੰਗ ਸ਼ਾਕਿੰਗ ਲਈ, ਕਿਉਂਕਿ ਫਿਰ ਜੇ ਕੁੱਤੇ ਨੂੰ ਥੋੜੀ ਰਨਿੰਗ ਵਗੈਰਾ ਕਰਾਈਏ, ਰੋਟੀ ਪਾਣੀ ਚੰਗਾ ਖਾਂਦੇ ਆ ਇਹ। ਤੇ ਆ ਜਾ ਜੈਂਗੋ ਓਏ, ਇਧਰ ਆ ਪੁੱਤ, ਆ ਚਲੀਏ। ਤੇ ਪੰਜਾਬੀ ਸਮਝਦੇ ਆ, ਹੋਰ ਕੋਈ ਭਾਸ਼ਾ ਨਹੀਂ ਸਮਝਦੇ। ਇੰਗਲਿਸ਼ ਆਪਾਂ ਕਈ ਵਾਰ ਕਹਿੰਦੇ ਆ ਸੈੱਟ ਗੋ, ਇਹ ਚੀਜ਼ ਨਹੀਂ ਪੰਜਾਬੀ ਸਮਝਦੇ ਆ। ਆ ਜਾ ਪੁੱਤ, ਜਾ ਪੁੱਤ, ਬਹਿ ਜਾ ਪੁੱਤ, ਖੜ ਜਾ ਪੁੱਤ, ਆ ਜਾ ਪੁੱਤ, ਆ ਜਾ। ਆ ਆਉਂਦਾ ਦੇਖੋ, ਪੂਰੀ ਪੰਜਾਬੀ ਸਿਖਾਈ ਹੋਈ ਆ ਇਹਨਾਂ ਨੂੰ। ਜੈਂਗੋ ਆ ਚੱਲੀਏ, ਇੱਧਰ ਚੱਲਦੇ ਆ, ਆ ਜਾਓ। ਤੇ ਕਿਵੇਂ ਆ ਤੁਹਾਡੇ ਵੈਦਰ, ਕਿਵੇਂ ਆ? ਮੌਸਮ ਸਾਫ਼ ਹੈ? ਕਣਕਾਂ ਕੁਣਕਾਂ ਆ ਗਈਆਂ ਹੋਣਗੀਆਂ ਹੁਣ ਤਾਂ ਨੇੜੇ। ਤੇ ਕਿੱਥੇ ਕਿੱਥੇ ਲਾਈਵ ਆਪਣਾ ਸ਼ੋਅ ਹੋ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਜਾਓ ਓਏ, ਆ ਜਾਓ, ਵਾਪਸ ਆ ਜਾਓ। ਜੈਂਗੋ ਆ ਜਾ ਪੁੱਤ, ਜੈਂਗੋ ਆ ਜਾ। ਆ ਗਈ ਇੱਧਰ ਦੀ ਕਣਕ ਜੀ। ਜੈਂਗੋ ਆ ਜਾ ਪੁੱਤ। ਸਟੈਲਾ ਕਿੱਥੇ ਜੈਂਗੋ? ਉਰੇ ਆ ਜਾ, ਉਰੇ ਆ ਜਾ, ਮੋਟਰਸਾਈਕਲ ਆਉਂਦਾ ਤੇਰਾ, ਆ ਜਾ ਉਰੇ। ਅਵਾਰਾ ਕੁੱਤਾ ਆ ਗਿਆ ਉੱਥੇ ਮੈਨੂੰ ਲੱਗਦਾ। ਆ ਜਾ, ਆ ਜਾ, ਇੱਧਰ ਆ, ਇੱਧਰ ਆ। ਲੱਤ ਥੱਲੇ ਨਾ ਲਮਕਾ ਵੀਰ, ਲੱਤ ਤੇਰੀ ਮੋਟੀ ਆ, ਦੰਦੀ ਵੱਢ ਲਈ ਫਿਰ ਸਾਨੂੰ ਨਾ ਦੋਸ਼ ਦੇਈਂ। ਲੈ ਜਾ, ਰੋਕਦਾ ਕਾ ਤੂੰ ਆ?
ਉਧਰ ਆਇਆ ਮਗਰ ਮਗਰ।
ਵੈਸੇ ਹੱਥ ਨੂੰ ਪੈਂਦਾ ਨਹੀਂ ਹੁੰਦਾ ਕੁੱਤਾ। ਆ ਜਾ ਪੁੱਤ ਓਏ। ਤੇ ਕਦੇ ਕਦੇ ਕਰ ਜ਼ਿਆਦਾ ਹੋ ਜਾਂਦੇ, ਪੈ ਜਾਂਦੇ ਨੇ, ਤਾਂ ਅੱਜ ਨਹੀਂ ਪਏ ਕਿਸੇ ਨੂੰ। ਇਸ ਵੇਲੇ ਸਾਧਨ ਵੀ ਬੜੇ ਆਉਂਦੇ ਆ ਯਾਰ, ਲਿੰਕ ਰੋਡ ਆ ਤੇ ਲੋਕ ਤੇਜ਼ ਬਹੁਤ ਜਾਂਦੇ ਆ, ਤਾਂ ਕਰਕੇ ਬਹੁਤ ਖਿਆਲ ਰੱਖਣਾ ਪੈਂਦਾ ਇਹਨਾਂ ਦਾ। ਵੈਸੇ ਤਾਂ ਗੱਡੀਆਂ ਗੁੱਡੀਆਂ ਮਗਰ ਪੈਂਦੇ ਨਹੀਂ, ਜੋ ਗੱਡੀ ਮਗਰ ਪੈਂਦਾ ਜਾਨਵਰ ਉਦੋਂ ਹੀ ਉਠਾਉਂਦਾ ਟਾਇਰਾਂ ਦੇ। ਤੇ ਇਹਨਾਂ ਦਾ ਇਹ ਹੈਗਾ ਵੀ ਗੱਡੀ ਵਗੈਰਾ ਮਗਰ ਨਹੀਂ ਪੈਂਦੇ, ਨਾ ਮੋਟਰਸਾਈਕਲ ਮਗਰ ਪੈਣ। ਤੇ ਹੁਣ ਜਦੋਂ ਕਣਕਾਂ ਕੁਣਕਾਂ ਵੱਢੀਆਂ ਗਈਆਂ ਫਿਰ ਖੇਤਾਂ 'ਚ ਭਜਾਇਆ ਕਰਾਂਗੇ ਇਹਨਾਂ ਨੂੰ। ਤੇ ਜ਼ਿਆਦਾ ਦੂਰ ਮੈਂ ਲਿਜਾਂਦਾ ਨਹੀਂ, ਕਿਉਂ ਕਈ ਵਾਰ ਘਰ ਆ ਇੱਧਰ, ਬਜ਼ੁਰਗ ਬਾਹਰ ਬੈਠੇ ਹੁੰਦੇ ਆ ਤੇ ਡਰ ਜਾਂਦਾ ਬਜ਼ੁਰਗ ਤੇ ਪੈ ਜਾਂਦੇ ਆ, ਇਹ ਹਮਲਾ ਕਰ ਦਿੰਦੇ ਆ ਇੱਕਦਮ। ਤੇ ਤਾਂ ਥੋੜ੍ਹੀ ਦੂਰ ਵਾ ਉੱਥੋਂ ਸਪੈਦਿਆਂ ਤੱਕ, ਸਪੈਦਿਆਂ ਤੋਂ ਫਿਰ ਵਾਪਸ, ਤੇ ਇੱਥੇ ਰੋਡ ਤੇ ਰੱਖੀਦੇ ਆ। ਆ ਜਾਓ ਓਏ, ਆ ਜਾਓ। ਸਟੈਲਾ, ਗੱਡੀ ਆਉਂਦੀ ਆ, ਇੱਧਰ ਵਗ ਜਾ ਖੇਤ 'ਚ।
ਆਇਆ ਪੁੱਤ ਓਏ, ਕਿੱਧਰ ਗਏ? ਤੇ ਪਾਣੀ 'ਚ ਬਹੁਤ ਛੇਤੀ ਵੜਦੇ ਆ, ਠੰਡ ਹੋਈ ਪਈ ਐ। ਹਾਂ, ਆਇਓ ਓਏ, ਆਓ ਜੀ। ਇਹ ਹੈ ਜੈਂਗੋ, ਸੌਰੀ ਸਟੈਲਾ, ਜੈਂਗੋ ਮਗਰ ਫਿਰਦਾ। ਹੁਣ ਇਹ ਥੋੜ੍ਹੀ ਕਮਜ਼ੋਰ ਸੀਗੀ, ਹੁਣ ਦੋ ਚਾਰ ਦਿਨਾਂ ਦੀ ਇਹਨੂੰ ਖੁਰਾਕ ਵਧਾਈ ਹੈ। ਇਹਦੇ ਚਾਰ ਆਂਡੇ ਕਰਤੇ ਦੇਸੀ ਤੇ ਜੈਂਗੋ ਦੇ ਤਿੰਨ। ਇੱਕ ਆਂਡਾ ਇਹਦਾ ਵਧਾਤਾ, ਦਹੀਂ ਵਧਾਤੀ, ਤੇ ਹੁਣ ਇਹ ਜੈਂਗੋ ਦੇ ਬਰਾਬਰ ਰਲਦੀ ਜਾਂਦੀ ਹੈ। ਆ ਜਾ ਓਏ ਜੈਂਗੋ, ਆ ਜਾ, ਆ ਜਾ, ਆ ਜਾ। ਅਸੀਂ ਭਰਾ ਮੁਰਗੀ ਬਿਠਾਈ ਸੇਵਾ ਤੇ, ਤੇ ਕੰਜਰ ਦੇ ਵੀਹ ਇੱਕੀ ਆਂਡੇ ਖਾ ਜਾਣਾ ਹੈਗਾ। ਮੈਂ ਕਿੱਧਰ ਗਿਆ ਆਂਡੇ, ਬਿਆਲੀ ਆਂਡੇ, ਯਾਨੀ ਕਿ ਨਿੱਕੇ ਨਿੱਕੇ ਹੁੰਦੇ ਸੀ ਉਦੋਂ, ਮਹੀਨੇ ਡੇਢ ਮਹੀਨੇ ਤੋਂ ਖਾ ਗਏ ਸੀਗੇ ਕੱਚੇ ਆਂਡੇ। ਤੇ ਹੁਣ ਇਹਨਾਂ ਨੂੰ ਉਬਾਲ ਕੇ ਆਂਡਾ ਪਾਈਦਾ। ਤੇ ਮਿਊਜ਼ਿਕ ਚੱਲ ਰਿਹਾ, ਕਾਪੀਰਾਈਟ ਦੇ ਦੂਗਾ ਮੈਨੂੰ ਲੱਗਦਾ। ਇੱਥੇ ਚੋਬਰ ਕੋਈ ਡਿੱਗਿਆ ਮੋਟਰਸਾਈਕਲ ਤੋਂ ਤੇ ਆ ਲਾਈਟਾਂ ਲੱਗੀਆਂ ਪਈਆਂ ਉਹਦੀਆਂ। ਕਿੱਲ ਲਾਇਆ ਪਿਆ ਦੱਸ ਦਰਖਤ 'ਚ ਯਾਰ, ਹਨਾ। ਉਹਦਾ ਭਲਾ ਵੀ ਕੀਤਾ, ਪਰ ਕਿੱਲ ਵਾਲਾ ਕੰਮ ਗਲਤ ਕੀਤਾ। ਕੱਲ੍ਹ ਨੂੰ ਪਲਾਸ ਲਿਆ ਕੇ ਪੱਟਾਂਗੇ ਯਾਰ, ਬਹੁਤ ਗਲਤ ਚੀਜ਼ ਹੈ ਇਹ ਕਿੱਲ ਲਾਉਣਾ। ਤੇ ਇਸ ਟਾਈਮ ਆਪਾਂ ਡਿਸਟ੍ਰਿਕਟ ਬਠਿੰਡਾ ਤੋਂ ਗੱਲਬਾਤ ਕਰ ਰਹੇ ਹਾਂ ਤੁਹਾਡੇ ਨਾਲ, ਤੇ ਤੁਸੀਂ ਆਪਣਾ ਇਲਾਕਾ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ। ਕਮੈਂਟਾਂ 'ਚ ਜ਼ਰੂਰ ਲਿਖਿਓ ਕਿਹੜੇ ਇਲਾਕੇ 'ਚ ਆਪਣਾ ਲਾਈਵ ਸ਼ੋਅ ਹੋ ਰਿਹਾ। ਤੇ ਇਹ ਬਰੀਡ ਆਪਾਂ ਤਿਆਰ ਕਰ ਰਹੇ ਹਾਂ, ਇਹਨਾਂ ਦੀ ਜਲਦੀ ਬੱਚੇ ਸੇਲ ਕਰਨ ਖਾਤਰ ਹੀ ਪਾਵਾਂਗੇ। ਤਿੰਨ ਚਾਰ ਮਹੀਨੇ, ਚਾਰ ਮਹੀਨੇ ਲੱਗ ਜਾਣੇ ਆ। ਆ ਜਾਓ ਓਏ, ਆ ਜਾਓ ਪੁੱਤ। ਇਹ ਤਾਂ ਮੇਰਾ ਵਸਾਹ ਨਹੀਂ ਕਰਦੀ, ਪੂਰਾ ਵੀ ਨਾਲ ਨਾਲ ਰਹਿੰਦੀ ਹੈ। ਉਹ ਥੋੜ੍ਹਾ ਜਿਹਾ ਸ਼ਰਾਰਤੀ ਆ, ਉਹ ਪਿੱਛੇ ਰਹਿ ਜਾਂਦਾ। ਆ ਜਾ ਪੁੱਤਰੋ। ਤੇ ਕਿਹੜੇ ਇਲਾਕੇ ਤੋਂ ਦੇਖਦੇ ਹੋ ਲਾਈਵ, ਤੇ ਤੁਹਾਡੇ ਤੂੜੀ ਦਾ ਕੀ ਰੇਟ ਚੱਲਦਾ ਹੈ? ਤੂੜੀ ਦਾ ਟਰਾਲਾ ਭਰਾਇਆ, ਬੜਾ ਸਸਤਾ, ਯਾਨੀ ਘੱਟ ਰੇਟ ਹੋ ਰੱਖਿਆ, ਖਸਤਾ ਕੰਮ। ਤੇ ਤੂੜੀ ਇਸ ਵਾਰ ਘਾਟਾ ਦੇਗੀ, ਸਾਂਭ ਬਾਹਲੀ ਲਈ, ਰੇਟ ਬੜਾ ਘਟ ਗਿਆ। ਤਿੰਨ ਸੌ ਦਸ, ਸਾਢੇ ਤਿੰਨ ਸੌ ਦਸ ਕੁਆਟਲ ਦਾ ਰੇਟ ਹੈ। ਚੱਲ ਘਰੇ ਚੱਲ ਓਏ ਸਟੈਲਾ, ਚੱਲ ਘਰੇ ਚੱਲ ਪੁੱਤ, ਚੱਲ ਆ ਚਲੀਏ। ਆਇਆ ਜੰਗੋ ਓਏ, ਆਜੋ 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 ਆਜੋ।